ਤੇ ਹੁਣ ਅਗਲੀ ਖਬਰ ਦਾ ਰੁਖ ਕਰਾਂਗੇ। ਪੰਜਾਬ ਸਰਕਾਰ ਦੇ ਵੱਲੋਂ ਕਾਰਾਂ ਦੀਆਂ ਮਗਰਲੀਆਂ ਸੀਟਾਂ ਤੇ ਸੀਟ ਬੈਲਟ ਲਾਉਣ ਨੂੰ ਲੈ ਕੇ ਹੁਣ ਕਾਰ ਚਾਲਕਾਂ ਨੇ India News Punjab ਦੇ ਨਾਲ ਵਿਸ਼ੇਸ਼ ਗੱਲਬਾਤ ਕੀਤੀ ਹੈ। ਲੋਕਾਂ ਨੇ ਕਿਹਾ ਹੈ ਕਿ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ, ਜਿੱਥੇ ਕਿ ਅਸੀਂ ਸੇਫ ਹੋਵਾਂਗੇ ਅਤੇ ਉਹ ਸਾਡੀ ਫੈਮਿਲੀ ਵੀ ਸੇਫ ਹੋਵੇਗੀ। ਕਾਰ ਦੇ ਵਿੱਚ ਬੈਠੀਆਂ ਸਵਾਰੀਆਂ ਦੀ ਸੇਫਟੀ ਦੇ ਲਈ ਇਹ ਇੱਕ ਬਹੁਤ ਸ਼ਲਾਘਾਯੋਗ ਫੈਸਲਾ ਹੈ।
ਲੋਕਾਂ ਦੀ ਜਾਨ ਮਾਲ ਦੀ ਰਾਖੀ ਦੇ ਲਈ ਸਰਕਾਰ ਵੱਲੋਂ ਨਵੇਂ-ਨਵੇਂ ਉਪਰਾਲੇ ਕੀਤੇ ਜਾ ਰਹੇ ਨੇ। ਜਿਸ ਤਰੀਕੇ ਨਾਲ ਹੁਣ ਗੱਲ ਕਰੀਏ ਇਸ ਵੇਲੇ ਦੀ, ਤੇ ਇਸ ਵੇਲੇ ਸਰਕਾਰ ਨੇ ਚਾਰ ਪਹੀਆ ਵਾਹਨ ਦੇ ਉੱਤੇ ਜਿਹੜੀ ਆ ਜਿੱਥੇ ਜਿਸ ਤਰੀਕੇ ਨਾਲ ਵੇਖਿਆ ਸੀ ਕਿ ਫਰੰਟ ਸੀਟਾਂ ਤੇ ਸੀਟ ਬੈਲਟ ਲਗਾਈ ਜਾਂਦੀ ਸੀ, ਪਰ ਹੁਣ ਸਰਕਾਰ ਨੇ ਇੱਕ ਨਵਾਂ ਨੋਟੀਫਿਕੇਸ਼ਨ ਜਾਰੀ ਕੀਤਾ ਵਾ ਕਿ ਪਿਛਲੀਆਂ ਸੀਟਾਂ ਤੇ ਵੀ ਜਿਹੜੀ ਸੀਟ ਬੈਲਟ ਲਗਾਉਣੀ ਪਊਗੀ, ਤੇ ਕਿਤੇ ਨਾ ਕਿਤੇ ਲੋਕਾਂ ਦੀ ਸੇਫਟੀ ਵਾਸਤੇ ਇਹੋ ਜਿਹੇ ਉਪਰਾਲੇ ਕੀਤੇ ਜਾ ਰਹੇ ਨੇ। ਪਰ ਆਪਾਂ ਲੋਕਾਂ ਨਾਲ ਗੱਲ ਕਰਾਂਗੇ, ਲੋਕ ਇਸ ਤੇ ਫੈਸਲੇ ਨੂੰ ਕਿਸ ਤਰੀਕੇ ਨਾਲ ਸਮਝਦੇ ਨੇ, ਲੋਕਾਂ ਲਈ ਇਹ ਕਿੰਨਾ ਕੁ ਲਾਹੇਵੰਦ ਫੈਸਲਾ ਹੋਊਗਾ। ਹਾਂਜੀ ਵੀਰ ਜੀ, ਕਿਸ ਤਰੀਕੇ ਨਾਲ ਵੇਖਦੇ ਹੋ ਸਰਕਾਰ ਵੱਲੋਂ ਜਿਹੜਾ ਨਵਾਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਕਿ ਜਿਸ ਤਰੀਕੇ ਨਾਲ ਤੁਸੀਂ ਅਗਲੀਆਂ ਸੀਟਾਂ ਤੇ ਬੈਲਟ ਲਗਾਈ ਹੋਈ ਹੈ, ਪਿਛਲੀਆਂ ਸੀਟਾਂ ਤੇ ਵੀ ਸੀਟ ਬੈਲਟ ਲਗਾਉਣੀ ਪਊਗੀ?
ਹਾਂਜੀ, ਬਹੁਤ ਵਧੀਆ ਉਪਰਾਲਾ ਜੀ ਸਰਕਾਰ ਦਾ, ਤੋਂ ਸਾਡੀ ਸੇਫਟੀ ਵਾਸਤੇ ਹੀ ਆ, ਕਿਉਂਕਿ ਜੇ ਕੋਈ ਬੱਚਾ ਬੈਠਾ ਹੁੰਦਾ ਵਾ ਜਾਂ ਕੋਈ ਸਿਆਣੇ ਬੈਠੇ ਹੁੰਦੇ ਆ, ਕਿਤੇ ਰੋਡ ਵੇਲੇ ਕਿਤੇ ਐਕਸੀਡੈਂਟ ਹੋ ਜਾਂਦਾ, ਕੁਛ ਵੀ ਆ, ਇਹ ਸਾਡੀ ਸੇਫਟੀ ਵਾਸਤੇ ਬਹੁਤ ਵਧੀਆ ਉਪਰਾਲਾ ਸਰਕਾਰ ਦਾ। ਅਤੇ ਬਾਕੀ ਇਹ ਹੈ ਵੀ ਸਰਕਾਰ ਨੂੰ ਕੁਝ ਜਿਹੜੀਆਂ ਜੁਗਾੜੂ ਚੀਜ਼ਾਂ ਜਾਂ ਰੇਹੜੀਆਂ ਵਾ ਜਾਂ ਦੂਸਰਾ ਤੁਸੀਂ ਲਾ ਲਓ ਵੀ ਜਿੰਨਾ ਪੁਰਾਣੀਆਂ ਗੱਡੀਆਂ ਨੂੰ ਨਹੀਂ ਸੀਟ ਬੈਲਟਾਂ ਆਉਂਦੀਆਂ, ਉਹਨਾਂ ਬਾਰੇ ਥੋੜ੍ਹਾ ਜਿਹਾ ਸ- ਧਿਆਨ ਦੇਣਾ ਚਾਹੀਦਾ ਵਾ। ਬਾਕੀ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਜਿਹੜਾ ਪਿਛਲੀਆਂ ਸੀਟਾਂ ਵਾਸਤੇ ਵੀ ਉਹਨਾਂ ਸੀਟ ਬੈਲਟ ਹੈ, ਕਿਉਂਕਿ ਫੋਰਨ ਦੇ ਵਿੱਚ ਵੀ ਤੁਸੀਂ ਮੋਸਟਲੀ ਵੇਖ ਲਓ ਵੀ ਸਾਰੇ ਸੀਟ ਬੈਲਟਾਂ ਲਗਾ ਕੇ ਹੀ ਚੱਲਦੇ ਨੇ, ਤਾਂ ਹੀ ਲੋਕ ਜ਼ਿਆਦਾ ਸੇਫ ਆ ਡਰਾਈਵ ਦੇ ਵਿੱਚ ਉੱਥੇ।
ਲਗਾਤਾਰ ਸਾਡੇ ਨਾਲ ਕੁਝ ਹੋਰ ਵੀ ਵੀਰ ਜੀ ਮੌਜੂਦ ਨੇ, ਕਿਉਂਕਿ ਲਗਾਤਾਰ ਜਿਸ ਤਰੀਕੇ ਨਾਲ ਲੋਕਾਂ ਨੇ ਨਿਕਲਣਾ ਹੁੰਦਾ ਤਾਂ ਸੀਟ ਬੈਲਟ ਲਾਜ਼ਮੀ ਹੁੰਦੀ ਹੈ ਗੱਡੀਆਂ ਨੂੰ ਲਗਾਉਣੀ। ਹਾਂਜੀ ਵੀਰ ਜੀ, ਕਿਸ ਤਰੀਕੇ ਨਾਲ ਵੇਖਦੇ ਹੋ ਸਰਕਾਰ ਦੇ ਫੈਸਲਾ ਲਿਆ ਕਿ ਹੁਣ ਜਿਹੜੀਆਂ ਫਰੰਟ ਸੀਟਾਂ ਤੇ ਸੀਟ ਬੈਲਟ ਲੱਗਦੀ ਸੀ, ਹੁਣ ਪਿਛਲੀਆਂ ਸੀਟਾਂ ਤੇ ਵੀ ਸੀਟ ਬੈਲਟ ਲਗਾਉਣੀ ਪਊਗੀ?
ਮੈਂ ਸਰਕਾਰ ਦੇ ਇਸ ਫੈਸਲੇ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਇਹ ਫੈਸਲਾ ਬਹੁਤ ਵਧੀਆ ਹੈ, ਸਾਡੀ ਸੇਫਟੀ ਲਈ ਹੈ। ਜਿਹੜੇ ਅਸੀਂ ਗੱਡੀਆਂ ਚਲਾ ਰਹੇ ਹਾਂ ਜਾਂ ਸਾਡੇ ਪਰਿਵਾਰ ਦੇ ਮੈਂਬਰ ਹੁੰਦੇ ਜਿਹੜੇ ਪਿੱਛੇ ਬੈਠੇ ਹੁੰਦੇ ਆ, ਤੋ ਇਹ ਸਾਰਿਆਂ ਦੀ ਸੇਫਟੀ ਦਾ ਜਿਹੜਾ ਫੈਸਲਾ ਵਾ ਉਹ ਬਹੁਤ ਵਧੀਆ ਸ਼ਲਾਘਾਯੋਗ ਕਦਮ ਹੈ। ਔਰ ਮੇਰੇ ਹਿਸਾਬ ਨਾਲ ਸਰਕਾਰ ਨੂੰ ਹੋਰ ਵੀ ਜਿਹੜੇ ਕਾਨੂੰਨ ਨੇ, ਸੇਫਟੀ ਲਾਜ਼, ਉਹ ਜਿਹੜੇ ਜ਼ਰੂਰੀ ਕਰਨੇ ਚਾਹੀਦੇ ਆ, ਪਾਬੰਦੀਆਂ ਕਰਨੀਆਂ ਚਾਹੀਦੀਆਂ। ਔਰ ਨਾਲ ਦੀ ਨਾਲ ਮੈਂ ਇਹ ਗੱਲ ਵੀ ਕਹਿਣੀ ਚਾਹੂੰਗਾ ਕਿ ਜਿਹੜੇ ਬਾਜ਼ਾਰ ਨੇ, ਜਿਹੜੇ ਇਹ ਬਾਜ਼ਾਰ ਨੇ, ਇਹਨਾਂ ਦੇ ਵਿੱਚ ਕੋਈ ਬਹੁਤਾ ਜ਼ਿਆਦਾ ਸੀਟ ਬੈਲਟ ਦਾ ਜਾਂ ਸਪੀਡ ਦਾ ਇੰਨਾ ਨਹੀਂ ਹੁੰਦਾ। ਜਿਹੜੇ ਹਾਈਵੇਜ਼ ਨੇ ਵੱਡੇ ਵੱਡੇ, ਉੱਥੇ ਅਸੀਂ ਕਈ ਵਾਰੀ ਦੇਖਦੇ ਹਾਂ ਕੋਈ ਨਾਕਾ ਨਹੀਂ ਹੁੰਦਾ, ਲੋਕੀ ਓਵਰ ਸਪੀਡ ਜਾਂਦੇ ਆ ਔਰ ਐਕਸੀਡੈਂਟ ਹੋ ਜਾਂਦੇ ਆ ਔਰ ਬੜੇ ਵੱਡੇ ਹਾਦਸੇ ਹੋ ਜਾਂਦੇ ਆ। ਸੋ ਮੈਂ ਚਾਹੁੰਦਾ ਕਿ ਜਿਹੜੇ ਹਾਈਵੇਜ਼ ਨੇ ਉਹਨਾਂ ਉੱਤੇ ਜ਼ਿਆਦਾ ਸਰਵੇਲੈਂਸ ਕੀਤੀ ਜਾਵੇ, ਜ਼ਿਆਦਾ ਨਾਕੇ ਲਗਾਏ ਜਾਣ, ਤਾਂ ਕਿ ਸਪੀਡ ਬੈਲਟ ਜਾਂ ਆਪਣਾ ਸੀਟ ਬੈਲਟ ਲਾ ਰਹੇ ਹਾਂ ਆਪਾਂ ਜਾਂ ਓਵਰ ਸਪੀਡ ਆ, ਉਹਦਾ ਜਿਹੜਾ ਵਾ ਧਿਆਨ ਰੱਖਿਆ ਜਾਵੇ।
ਕਿ ਜਿਸ ਤਰੀਕੇ ਨਾਲ ਸਰਕਾਰ ਵੱਲੋਂ ਨੋਟੀਫਿਕੇਸ਼ਨ ਜਾਰੀ ਹੁੰਦਾ ਤੇ ਲੋਕ ਕਿਸ ਤਰੀਕੇ ਨਾਲ ਵੇਖਦੇ ਨੇ ਇਸ ਚੀਜ਼ ਨੂੰ ਲੈ ਕੇ? ਹਾਂਜੀ ਵੀਰ ਜੀ, ਕਿਸ ਤਰੀਕੇ ਨਾਲ ਵੇਖਦੇ ਹੋ ਸਰਕਾਰ ਵੱਲੋਂ ਨੋਟੀਫਿਕੇਸ਼ਨ ਜਾਰੀ ਹੁੰਦਾ ਵਾ ਕਿ ਜਿਹੜੀਆਂ ਮਗਰਲੀਆਂ ਸੀਟਾਂ ਨੂੰ ਵੀ ਸੀਟ ਬੈਲਟ ਲਗਾਉਣੀ ਪਊਗੀ?
ਇਹ ਸਰ ਸਰਕਾਰ ਦਾ ਜਿਹੜਾ ਉਪਰਾਲਾ ਆ, ਬਹੁਤ ਵਧੀਆ ਉਪਰਾਲਾ ਆ, ਪਰ ਜਿੱਥੋਂ ਤੱਕ ਲਾਈਏ ਵੀ ਜਿਸ ਤਰ੍ਹਾਂ ਪੁਰਾਣੀਆਂ ਗੱਡੀਆਂ ਜਾਂ ਗੱਡੀਆਂ ਜਿੰਨੀਆਂ ਵੀ ਜਗਾੜੂ ਗੱਡੀਆਂ, ਟੈਂਪੂ ਲਾ ਲਓ, ਪੁਰਾਣੀ ਗੱਡੀ ਆ, ਪਿੱਛੇ ਉਹਨਾਂ ਨੂੰ ਸੀਟ ਬੈਲਟ ਤੇ ਆ ਹੀ ਨਹੀਂ ਰਹੀ। ਨਵੀਂ ਗੱਡੀ ਜਿੰਨੀ ਆ ਰਹੀ ਆ, ਉਹਨਾਂ ਨੂੰ ਸੀਟ ਬੈਲਟ ਆ ਰਹੀ ਆ, ਪੁਰਾਣੀਆਂ ਗੱਡੀਆਂ ਨੂੰ ਕਿਸੇ ਨੂੰ ਸੀਟ ਬੈਲਟ ਨਹੀਂ ਆ ਰਹੀ। ਪਰ ਮੈਂ ਨਾ ਕਿ ਇਹੋ ਜਿਹਾ ਕੰਮ ਨਾ ਹੋਵੇ ਕਿ ਜਿਸ ਤਰ੍ਹਾਂ ਪੁਲਿਸ ਨੂੰ ਤੇ ਬਹਾਨਾ ਚਾਹੀਦਾ ਕਿ ਪੁਰਾਣੀਆਂ ਗੱਡੀਆਂ, ਹੁਣ ਇਹਨਾਂ ਨੇ ਸਰਕਾਰ ਨੇ ਕਹਿਤਾ ਜੀ ਪਿਛਲੀਆਂ ਪਿਛਲੀਆਂ ਸੀਟਾਂ ਨੂੰ, ਬੈਕ ਸੀਟਾਂ ਜਿਹੜੀਆਂ, ਉਹਨਾਂ ਨੂੰ ਸੀਟ ਬੈਲਟ ਹੀ ਲਾਜ਼ਮੀ ਕਰਤੀ ਆ ਸੀਟ ਬੈਲਟ, ਠੀਕ ਆ। ਪਰ ਮੈਂ ਨਾ ਕਿ ਪੁਰਾਣੀਆਂ ਗੱਡੀਆਂ ਇਹਨਾਂ ਨੇ ਖਿਲਾਰ ਖਿਲਾਰ ਨਾਕਿਆਂ ਦੇ ਪੁਰਾਣੀਆਂ ਗੱਡੀਆਂ ਦੇ ਚਲਾਨ ਕਰਨਗੇ, ਲੋਕਾਂ ਨੂੰ ਤੰਗ ਕਰਨਗੇ। ਪਰ ਮੈਂ ਨਾ ਕਿ ਸਰਕਾਰ ਨੂੰ ਕੁਝ ਇਹੋ ਜਿਹਾ ਉਪਰਾਲਾ ਵੀ ਕਰਨਾ ਚਾਹੀਦਾ ਕਿ ਪੁਰਾਣੀਆਂ ਗੱਡੀਆਂ ਨੂੰ ਜਾਂ ਤਾਂ ਕੋਈ ਨਾ ਕੋਈ ਇਹੋ ਜਿਹੀ ਸਹੂਲਤ ਦੇਣ ਵੀ ਪੁਰਾਣੀਆਂ ਗੱਡੀਆਂ ਨੂੰ ਜਿਹੜੀ ਆ ਵਾ ਸੀਟ ਬੈਲਟ ਜਿਹੜੀ ਆ ਇਹਨਾਂ ਨੇ ਕੀਤੀ ਆ, ਲਾਗੂ ਕੀਤੀ ਆ, ਉਹ ਨਾ ਕੀਤੀ ਜਾਵੇ ਲਾਗੂ। ਸਰਕਾਰ ਨੂੰ ਇਹ ਕਹਿਣਾ ਵਾ ਵੀ ਉਪਰਾਲਾ ਬਹੁਤ ਵਧੀਆ ਵਾ, ਜਿਹੜੀ ਸੀਟ ਬੈਲਟ ਆ ਸੇਫਟੀ ਆ, ਪਰਿਵਾਰ ਵਾਸਤੇ ਸੇਫਟੀ ਆ, ਉਹ ਤੇ ਓਕੇ ਆ। ਪਰ ਇਹਨਾਂ ਨੂੰ ਸਰਕਾਰ ਨੂੰ ਇਹੋ ਜਿਹਾ ਉਪਰਾਲਾ ਕੋਈ ਕਰਨਾ ਚਾਹੀਦਾ ਵਾ ਵੀ ਜਿਹੜਾ ਕਿ ਲੋਕਾਂ ਨੂੰ ਤੰਗ ਨਾ ਕੀਤਾ ਜਾਵੇ।
ਠੀਕ। ਲਗਾਤਾਰ ਤਸਵੀਰਾਂ ਤੁਸੀਂ ਦੇਖ ਰਹੇ ਹੋ, ਅਸੀਂ ਵੱਖ-ਵੱਖ ਲੋਕਾਂ ਨਾਲ ਗੱਲ ਕਰ ਰਹੇ ਸੀ, ਵਾਹਨ ਵਾਲਿਆਂ ਨਾਲ ਗੱਲ ਕਰ ਰਹੇ ਸੀਗੇ ਕਿ ਲੋਕ ਕਿਸ ਤਰੀਕੇ ਨਾਲ ਇਸ ਚੀਜ਼ ਨੂੰ ਸਮਝਦੇ ਨੇ ਸਰਕਾਰ ਦੇ ਫੈਸਲੇ ਨੂੰ। ਪਰ ਸਰਕਾਰ ਦੇ ਫੈਸਲੇ ਦੀ ਕਿਤੇ ਨਾ ਕਿਤੇ ਸ਼ਲਾਘਾ ਕੀਤੀ ਜਾ ਰਹੀ ਹੈ, ਪਰ ਨਾਲ ਕਿਤੇ ਨਾ ਕਿਤੇ ਵੀ ਸਵਾਲ ਕੀਤਾ ਜਾ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰੀਕੇ ਨਾਲ ਪੁਰਾਣੀਆਂ ਗੱਡੀਆਂ ਨੇ ਉਹਨਾਂ ਨੂੰ ਸੀਟ ਬੈਲਟਸ ਨਹੀਂ ਹੁੰਦੀਆਂ, ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਤੰਗ ਕੀਤਾ ਜਾਊਗਾ, ਉਹਦੇ ਵਾਸਤੇ ਵੀ ਇੱਕ ਵੱਖਰਾ ਨੋਟੀਫਿਕੇਸ਼ਨ ਬਣਾਉਣਾ ਚਾਹੀਦਾ ਤੇ ਅਤੇ ਜਗਾੜੂ ਜਗਾੜੂ ਰੇਹੜੀਆਂ, ਜਗਾੜੂ ਘੜੁੱਕਿਆਂ ਉੱਤੇ ਵੀ ਜਿਹੜੀ ਨੱਥ ਪਾਉਣੀ ਚਾਹੀਦੀ ਆ ਕਿ ਜਿਹੜੇ ਐਕਸੀਡੈਂਟਾਂ ਦਾ ਵੱਡਾ ਵੱਡਾ ਕਾਰਨ ਬਣਦੇ ਆ। ਬਾਕੀ ਆਉਣ ਵਾਲੇ ਸਮੇਂ ਦੇਖਦੇ ਹਾਂ ਕਿ ਸਰਕਾਰ ਕਦ ਤੱਕ ਅਵੇਅਰ ਹੁੰਦੀ ਹੈ ਤੇ ਇਹ ਜਗਾੜੂ ਰੇਹੜੀਆਂ ਤੇ ਜਿਹੜੀ ਇਹ ਪੁਰਾਣੀਆਂ ਗੱਡੀਆਂ ਨੇ ਉਹਨਾਂ ਵਾਸਤੇ ਵੀ ਕੋਈ ਨਵਾਂ ਨੋਟੀਫਿਕੇਸ਼ਨ ਬਣਾਉਂਦੀ ਹੈ। ਤੁਸੀਂ ਜੁੜੇ ਰਹੋ ਇਦਾਂ ਹੀ India News Punjab ਦੇ ਨਾਲ। ਕੈਮਰਾਮੈਨ ਅਜੇ ਦੇ ਨਾਲ ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।
ਤੇ ਟ੍ਰੈਫਿਕ ਵਿਭਾਗ ਦੇ ਵੱਲੋਂ ਨਵਾਂ ਹੁਕਮ ਜਾਰੀ ਕਰ ਦਿੱਤਾ ਗਿਆ ਹੈ। ਦੱਸਦੇ ਕਿ ਅਜਨਾਲਾ ਦੇ ਵਿਖੇ ਵਿਸ਼ੇਸ਼ ਗੱਲਬਾਤ ਹੋਈ ਹੈ India News Punjab ਦੇ ਨਾਲ, ਜੋ ਕਿ ਤੁਸੀਂ ਸੁਣਿਆ। ਤੇ ਕਾਰ ਚਾਲਕਾਂ ਦੇ ਜਿਹੜੀਆਂ ਨੇ ਉਹਨਾਂ ਦੇ ਲਈ ਹੁਣ ਕੰਪਲਸਰੀ ਕਰ ਦਿੱਤਾ ਗਿਆ। ਜਿਸ ਤਰ੍ਹਾਂ ਪਹਿਲਾਂ ਫਰੰਟ ਸੀਟ ਤੇ ਹੀ ਸੀਟ ਬੈਲਟ ਜ਼ਰੂਰੀ ਹੁੰਦਾ ਸੀ, ਇਸ ਦੇ ਨਾਲ ਹੁਣ ਸਰਕਾਰ ਦੇ ਵੱਲੋਂ ਇਹ ਹੁਕਮ ਜਿਹੜੇ ਨੇ ਜਾਰੀ ਕੀਤੇ ਗਏ ਨੇ ਕਿ ਪਿਛਲੀਆਂ ਸੀਟਾਂ ਤੇ ਵੀ ਬੈਠਣ ਵਾਲੇ ਲੋਕਾਂ ਦੇ ਲਈ ਜਿਹੜਾ ਸੀਟ ਬੈਲਟ ਹੈ ਉਹ ਕੰਪਲਸਰੀ ਹੋ ਜਾਵੇਗਾ। ਸੇਫਟੀ ਨੂੰ ਦੇਖਦੇ ਹੋਏ ਇਸ ਤਰ੍ਹਾਂ ਦੇ ਫੈਸਲੇ ਜਿਹੜੇ ਨੇ ਲਏ ਗਏ ਨੇ, ਜਿਸ ਫੈਸਲੇ ਦਾ ਲੋਕਾਂ ਦੇ ਵੱਲੋਂ ਵੀ ਸ਼ਲਾਘਾ ਕੀਤਾ ਗਿਆ ਹੈ।